ਅਸੀਂ ਸਵੇਰ ਤੋਂ, ਜਦੋਂ ਤੋਂ ਪੋਲਿੰਗ ਸ਼ੁਰੂ ਹੋਈ ਆ, ਉਦੋਂ ਤੋਂ ਅਸੀਂ ਦੇਖ ਰਹੇ ਹਾਂ ਵੀ ਅਕਾਲੀ ਦਲ ਦੇ ਦਫ਼ਤਰ 'ਚ ਵੱਡੀਆਂ ਰੌਣਕਾਂ ਤੇ ਅਸੀਂ ਅੰਦਰ ਗੇੜਾ ਲਾਇਆ, ਅੰਦਰ ਵੀ ਜੋ ਅੱਜ ਮੌਜੂਦਾ ਸਰਕਾਰ ਤੋਂ ਲੋਕ ਜਿਵੇਂ ਅਸੀਂ ਦੇਖ ਰਹੇ ਹਾਂ ਵੀ ਉਹਨਾਂ 'ਚ ਇੰਨਾ ਕੁ ਮੌਜੂਦਾ ਸਰਕਾਰ ਪ੍ਰਤੀ ਰੋਸ ਹੈ ਕਿ ਉਹਨਾਂ ਤੋਂ ਤੁਸੀਂ ਪ੍ਰੈਸ ਵਾਲੇ ਹੋ, ਪੱਤਰਕਾਰ ਹੋ, ਦਫ਼ਤਰਾਂ 'ਚ ਦੇਖ ਲਓ ਜਾ ਕੇ, ਚਾਰ ਬੰਦੇ ਉਹ ਵੀ ਫੋਨ ਕਰ ਕਰਕੇ ਉਹਨਾਂ ਨੂੰ ਬੁਲਾਇਆ ਜਾ ਰਿਹਾ। ਸਾਡੇ ਬਹਾਦਰਗੜ੍ਹ 'ਚ ਤਕਰੀਬਨ ਤਿੰਨ ਬੂਥਾਂ ਤੇ ਉਹਨਾਂ ਦਾ ਪੋਲਿੰਗ ਏਜੰਟ ਨਹੀਂ ਹੈਗਾ ਆਮ ਦਾ। 42, 43 ਤੇ 40, ਤਿੰਨਾਂ 'ਚ ਪੋਲਿੰਗ ਏਜੰਟ ਨਹੀਂ। ਦੇਖੋ ਇਹ ਹਾਲਾਤ ਹੈ ਉਹਨਾਂ ਦੇ ਹਾਲਾਤ ਜਦਾਂ ਕਿ ਮੌਜੂਦਾ ਸਰਕਾਰ ਨੂੰ ਇਹ ਹੋਣਾ ਚਾਹੀਦਾ, ਅੱਗੋਂ ਤਾਂ ਹੀ ਹੁੰਦਾ ਵੀ ਮੈਨੂੰ ਪੋਲਿੰਗ ਏਜੰਟ ਬਣਾਓ, ਮੈਨੂੰ ਪੋਲਿੰਗ ਏਜੰਟ ਬਣਾਓ। ਉਹਨਾਂ ਦੇ 8 ਵਜੇ ਤੱਕ ਪੋਲਿੰਗ ਏਜੰਟ ਪੂਰੇ ਨਹੀਂ ਹੋਏ, ਫਿਰ ਵੀ ਦੋ ਜਾਂ ਤਿੰਨਾਂ 'ਚ ਉਹਨਾਂ ਦਾ ਜਿਹੜਾ ਪੋਲਿੰਗ ਏਜੰਟ ਬਣੇ ਨਹੀਂ।
ਕੀ ਕਾਰਨ ਰਿਹਾ ਕਿ ਜਿਹੜੇ ਪੋਲਿੰਗ ਏਜੰਟ ਨਹੀਂ ਮਿਲੇ ਸਰਕਾਰ ਦੇ ਹੁੰਦੇ ਹੋਏ?
ਕਾਰਨ ਇਹੀ ਹੈ ਜੀ, ਲੋਕਾਂ ਨੂੰ ਦਬਕੇ ਮਾਰੇ ਉਹਨਾਂ ਨੇ, ਲੋਕਾਂ ਦਾ ਨਾਲ ਧੋਖਾ ਕੀਤਾ, ਝੂਠ ਬੋਲ ਕੇ ਸਰਕਾਰ ਬਣਾਈ। ਸਰਕਾਰ ਲੋਕਾਂ 'ਚ ਇਹੀ ਰੋਹ ਹੁੰਦਾ, ਲੋਕ ਸਰਕਾਰ ਦੇ ਡੰਡਾ ਨਹੀਂ ਮਾਰਿਆ ਕਰਦੇ। ਲੋਕ ਸਰਕਾਰ ਨੂੰ ਜਦੋਂ ਕੋਈ ਇਲੈਕਸ਼ਨ ਆਉਂਦੀ, ਉਹ ਪਰਚੀ ਰਾਹੀਂ ਆਪਣਾ ਰੋਸ ਜ਼ਾਹਰ ਕਰਦੇ ਆ। ਅੱਜ ਪੰਜਾਬ ਦੇ ਲੋਕ ਸਰਕਾਰ ਪ੍ਰਤੀ ਆਪਣਾ ਜੋ ਰੋਸ ਹੈ, ਜੋ ਗੁੱਸਾ, ਉਹ ਇੱਕ ਵੋਟ ਰਾਹੀਂ ਪ੍ਰਗਟ ਕਰ ਰਹੇ ਆ।
ਕਿੰਨੇ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਜਾਂ ਭਾਰਤੀ ਜਨਤਾ ਪਾਰਟੀ ਦੀ, ਤਾਂ ਕਿਸੇ ਦਾ ਤੇ ਆ ਕੇ ਕਾਂਗਰਸ ਦੀ, ਕਿਵੇਂ ਦੇਖਦੇ ਹੋ, ਕਿਸੇ ਨਾਲ ਟੱਕਰ ਸਮਝਦੇ ਹੋ ਅਕਾਲੀ ਦਲ ਦੀ?
ਦੇਖੋ ਜੀ, ਜੋ ਮੈਂ ਬਹਾਦਰਗੜ੍ਹ ਦੇ ਹਾਲਾਤ ਦੇਖ ਰਿਹਾ, ਇੱਥੇ ਤਕਰੀਬਨ ਸਾਡੇ 15, 14, 15 ਬੂਥ ਨੇ। ਜੋ ਹਾਲਾਤ ਚੱਲ ਰਹੇ ਨੇ, ਸਾਨੂੰ ਤਾਂ ਇਹ ਲੱਗਦਾ ਜੀ ਆਮ ਚੌਥੇ ਨੰਬਰ ਤੇ ਆਏਗੀ। ਜੋ ਸਾਡਾ ਮੁਕਾਬਲਾ, ਉਹ ਸਾਡਾ ਮੁਕਾਬਲਾ ਤਾਂ ਸਾਨੂੰ ਜੋ ਇੱਥੇ ਦੇ ਬੂਥ ਹੈ, ਮਹਾਰਾਜ ਦੀ ਕਿਰਪਾ ਨਾਲ ਐਨ ਕੇ ਸ਼ਰਮਾ ਬਹੁਤ ਲੀਡ ਕਰਕੇ ਇੱਥੋਂ ਜਿੱਤੇਗਾ। ਮੁਕਾਬਲਾ ਤਾਂ ਸਾਡਾ ਕਿਸੇ ਨਾਲ ਹੈ ਨਹੀਂ, ਸਾਡੇ ਤਾਂ ਸਭ ਤੋਂ ਕੈਂਡੀਡੇਟ ਅੱਗੇ ਜਾਂਦਾ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੰਨਿਆਸੀ ਹੋਣ ਦੇ ਨਾਤੇ, ਪਹਿਲਾਂ ਪੋਲੀਟੀਕਲ ਸੀ ਪਰ ਹੁਣ ਸੰਨਿਆਸੀ ਆ। ਉਹਦੇ ਜਿਹੜਾ 400 ਪਾਰ ਵਾਲਾ ਨਾਅਰਾ ਸੀ, ਅੱਜ ਇੰਨਾ ਜਿਹੜੇ ਜਨਤਾ ਜਨਾਰਦਨ ਖੜਾ ਹੈ, ਵੋਟਰ ਖੜੇ ਨੇ, ਜਿਹੜੇ ਲੋਕਤੰਤਰ ਦੇ ਮਤਲਬ ਕਿ ਹਾਮੀ ਨੇ, ਗਰੰਟਡ ਤੌਰ ਤੇ ਇੱਕ ਗੱਲ ਦੱਸਣੀ ਚਾਹੁੰਦਾ ਤੁਹਾਨੂੰ ਵੀ 415 ਦਾ ਜਿਹੜਾ ਅੰਕੜਾ ਹੈ 10 ਤੋਂ 15 ਦੇ ਵਿੱਚ, ਪਰਸੋਂ ਜਦੋਂ 4 ਤਰੀਕ ਨੂੰ ਰਿਜ਼ਲਟ ਆਉਣਗੇ, ਤੁਸੀਂ ਇਸ ਗੱਲ ਨੂੰ ਨੋਟ ਕਰ ਲਿਓ ਵੀ 4 ਤੋਂ 10 ਤੋਂ ਲੈ ਕੇ 415 ਚ ਬੀਜੇਪੀ ਜਿਹੜੀ ਆ ਭਾਰਤ ਸਰਕਾਰ ਸਥਾਪਿਤ ਕਰਨ ਜਾ ਰਹੀ ਹੈ। ਉਹਦੇ ਵਿੱਚ ਜਿਹੜਾ ਪਟਿਆਲਾ ਸੀਟ ਦਾ ਯੋਗਦਾਨ ਹੈ, ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਦੀ ਇਤਿਹਾਸਕ ਨਗਰੀ ਜਿਹੜੀ ਕਸਬਾ ਰੁੜਕੀ ਬਹਾਦਰਗੜ੍ਹ ਹੈ, ਇਹਦਾ ਜਿਹੜੇ 10 ਬੂਥਾਂ ਦਾ ਯੋਗਦਾਨ ਹੈ ਉਹ ਆਪਣੇ ਆਪ 'ਚ ਹੋਏਗਾ। 60% ਵੋਟ ਹੈ ਜਿਹੜੀ, 100 ਚੋਂ 60 ਵੋਟਾਂ ਜਿਹਨੂੰ ਕਹੀਦਾ, ਉਹ ਤਰਜਮਾਨ ਤੇ ਜਿਹੜੇ ਬਹਾਦਰਗੜ੍ਹ ਦੇ 10 ਬੂਥ ਹੈ, ਇਹਨਾਂ ਚੋਂ 60% ਪੋਲਿੰਗ ਹੈ ਜਿਹੜੀ ਨਰਿੰਦਰ ਭਾਈ ਮੋਦੀ ਦੇ 400 ਪਾਰ ਦੇ ਨਾਅਰੇ ਤੇ ਹੋ ਰਹੀ ਹੈ।
ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹ 3-0 13-0 ਦਾ ਨਾਅਰਾ ਲੈ ਕੇ ਚੱਲ ਰਹੇ ਆ, ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ ਪੰਜਾਬ ਦੇ ਵਿੱਚ?
ਮੈਂ ਕਿਸੇ ਨੂੰ ਮਾੜਾ ਜਿਹਾ ਚੰਗਾ ਨਹੀਂ ਦੇਖ ਰਿਹਾ। ਸਾਡੀ ਤਾਂ ਅਰਜਨ ਦੇ ਤੀਰ ਤਰ੍ਹਾਂ ਇੱਕੋ ਹੀ ਨਿਸ਼ਾਨਾ ਹੈ, ਮੱਛੀ ਦੀ ਅੱਖ, 400 ਪਾਰ। ਤੇ 4 ਤਰੀਕ ਨੂੰ 12 ਵਜੇ ਤੁਹਾਨੂੰ ਇਹ ਗੱਲ ਕਲੀਅਰ ਹੋ ਜਾਏਗੀ ਵੀ ਕਿਹਦਾ ਕੀ ਵਾਅਦਾ ਸੀ ਤੇ ਕਿਹਦਾ ਨਹੀਂ ਸੀ। ਸਾਡਾ ਜਿਹੜਾ 400 ਪਾਰ ਦਾ ਵਿਜ਼ਨ ਹੈ, 415 ਸੀਟਾਂ ਨਾਲ ਬਿਲਕੁਲ ਨੀਟ ਐਂਡ ਕਲੀਨ ਜਿੱਤ ਕੇ ਭਾਰਤ ਸਰਕਾਰ ਬਣਾਵਾਂਗੇ।
ਜਿਹੜੇ ਬੀਜੇਪੀ ਦੇ 13 ਉਮੀਦਵਾਰ ਨੇ, ਉਹਨਾਂ ਦਾ ਵਿਰੋਧ ਹੋ ਰਿਹਾ, ਉਸ ਦੇ ਪੱਖ ਦੇ ਵਿੱਚ ਜਾਂ ਵਿਰੋਧ 'ਚ ਕੁਛ ਕਹਿਣਾ ਚਾਹੋਗੇ?
ਅੱਜ ਵਿਰੋਧ ਕਿੱਥੇ ਗਿਆ? ਦੇਖੋ ਤੁਸੀਂ, ਲੁਧਿਆਣਾ ਸੀਟ ਦੇ ਉੱਤੇ ਜਿਹੜੀ ਰੂਲਿੰਗ ਪਾਰਟੀ ਹੈ ਉਹਨਾਂ ਦੇ ਬੂਥ ਨਹੀਂ ਲੱਗੇ, ਜਿਹੜੇ ਕਾਂਗਰਸ ਦਾ ਸਟੇਟ ਪ੍ਰੈਜ਼ੀਡੈਂਟ ਲੁਧਿਆਣੇ 'ਚ ਇਲੈਕਸ਼ਨ ਲੜ ਰਿਹਾ ਉਹਦੇ ਬੂਥ ਨਹੀਂ ਲੱਗੇ, ਤੇ ਕੱਲੀ ਬੀਜੇਪੀ ਦੇ ਐਡੇ ਭਾਰੀ ਪੱਧਰ ਦੇ ਬੂਥ ਲੱਗੇ ਆ, ਜਿਹੜਾ ਲਾਈਨਾਂ 'ਚ ਵਰਕਰ ਖੜਾ, ਲਾਈਨਾਂ ਦੇ ਵਿੱਚ ਸਮਰਥਕ ਖੜਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੋਟ ਪੈ ਰਹੀ ਹੈ। ਤੇ ਜਿਹੜੀ ਵੋਟ ਆ, ਵੋਟਰ ਐਡੀ ਖੁਸ਼ੀ ਨਾਲ ਪਾ ਰਿਹਾ ਜਿਵੇਂ ਦੀਵਾਲੀ ਨੂਮਾ ਕੋਈ ਪਰਵ ਹੁੰਦਾ। ਜੇ ਪਟਿਆਲਾ ਸੀਟ ਦੀ ਗੱਲ ਕਰੀਏ, ਪਟਿਆਲਾ ਸੀਟ ਕਿਸੇ ਨੇ ਸੋਚੀ ਸੀ ਇੰਨਾ ਵਿਰੋਧ, ਰੋਕ ਟੋਕ? ਅੱਜ ਕੱਲੇ ਕੱਲੇ ਪਿੰਡ 'ਚ ਬੂਥ ਲੱਗਾ ਤੇ ਪੀਸਫੁਲੀ ਵੋਟ ਪੈ ਰਹੀ ਹੈ। ਗੇਜਾ ਰਾਮ ਵਾਲਮੀਕੀ ਜੀ ਸਭ ਤੋਂ ਲੇਟ ਟਿਕਟ ਮਿਲੀ ਹੈ ਤੇ ਪੰਜਾਬ ਸਭ ਤੋਂ ਅੱਗੇ ਚੱਲ ਰਹੇ ਹੈ। ਇਹ ਇਤਿਹਾਸ ਸਿਰਜਣ ਜਾ ਰਹੀ ਹੈ ਬੀਜੇਪੀ, ਜਿਹਦਾ ਇੱਥੇ ਸਿੰਗਲ ਐਮਐਲਏ ਬਣਾਉਣਾ ਮੁਸ਼ਕਲ ਸੀ, ਅੱਜ ਉਹ 6 ਸਾਂਸਦ ਬਣਾਉਣ ਜਾ ਰਹੇ ਆ। 4 ਤਰੀਕ ਨੂੰ 5-6 ਸਾਂਸਦ ਪੰਜਾਬ 'ਚ ਜਿੱਤ ਕੇ ਦਿੱਲੀ ਆਵਾਜ਼ ਬੁਲੰਦ ਕਰਨ ਪਹੁੰਚਣਗੇ ਪੰਜਾਬ ਦੀ।
ਨਰਿੰਦਰ ਮੋਦੀ ਜੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੇ ਲੋਕਾਂ ਨੇ 6 ਸਾਂਸਦ ਤੁਹਾਡੇ ਕਹਿਣ ਮੁਤਾਬਕ ਦਿੱਤੇ, ਉਸ ਤੋਂ ਬਾਅਦ ਪੰਜਾਬ ਵਾਸਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ ਜੀ, ਇਹ ਸਨਾਤਨ ਮੱਤ ਹੈ, ਸਨਾਤਨ ਮੱਤੀਆਂ ਦੀ ਗੱਲ ਕਰਾਂਗੇ। ਜਿਹੜੇ 6 ਸਾਂਸਦ ਦੇ ਰਹੇ ਆ ਸਨਾਤਨੀ ਦੇ ਰਹੇ ਆ, ਤੇ ਅਸੀਂ ਗਿਆਨ ਵਿਆਪੀ ਤੇ ਮਥੁਰਾ ਦੀ ਗੱਲ ਕਰਾਂਗੇ। ਬਾਕੀ ਤਾਂ ਜਿਹੜਾ ਜੀਵਨ ਹੈ, ਜਿਹੜਾ ਨਿਰਵਾਹ ਅਸੀਂ ਕਰ ਹੀ ਰਹੇ ਆ ਤੇ ਮੋਦੀ ਜੀ ਕਰਵਾ ਹੀ ਰਹੇ ਆ। ਮੋਦੀ ਜੀ ਨੂੰ ਇੱਕੋ ਬੇਨਤੀ ਆ ਵੀ ਤੁਸੀਂ 410 412 ਸੀਟਾਂ ਨਾਲ ਦੁਬਾਰਾ ਲੋਕ ਸਭਾ ਸੰਭਾਲਣ ਜਾ ਰਹੇ ਹੋ, ਤੇ ਜਿਹੜੇ ਨਾਅਰੇ ਨਾਲ ਸੰਭਾਲ ਰਹੇ ਹੋ, ਸਨਾਤਨ ਮਤ ਦਾ ਨਾਅਰਾ ਨਾ ਭੁੱਲਿਓ, ਸਾਨੂੰ ਗਿਆਨ ਵਿਆਪੀ ਤੇ ਮਥੁਰਾ ਲੈ ਕੇ ਦੇ ਦਿਓ। ਦੁਬਾਰਾ ਫਿਰ ਜਦੋਂ ਯਾਦ ਕਰੋਗੇ ਭਾਰਤੀ ਹਿੰਦੂ ਤੁਹਾਡੇ ਨਾਲ ਖੜ ਕੇ। ਇਹ 415 10 ਦਾ ਜਿਹੜਾ ਅੰਕੜਾ, ਇਹ ਨਹੀਂ ਕਿਤੇ 540 42 ਦੀ ਪਹੁੰਚਾ ਕੇ ਛੱਡੇ।
ਜੇ ਗੱਲ ਕਰੀਏ ਸਨਾਤਨੀਆਂ ਦੀ, ਜਿਹੜਾ ਰਾਮ ਮੰਦਿਰ ਬਣਾਇਆ ਉਸ ਦੇ ਨਾਮ ਤੇ ਵੋਟਾਂ ਮੰਗੀਆਂ ਜਾ ਰਹੀਆਂ ਬਹੁਤ ਪਹਿਲ ਦੇ ਆਧਾਰ ਤੇ, ਕੀ ਲੱਗਦਾ ਵਿਕਾਸ ਵੀ ਹੋਣਾ ਚਾਹੀਦਾ ਕਿ ਇਸੇ ਤਰ੍ਹਾਂ ਦੇ ਜਿਹੜੇ ਵੱਡੇ ਕੰਮ ਨੇ ਉਹੀ ਬਹੁਤ ਨੇ ਲੋਕਾਂ ਵਾਸਤੇ?
ਬਿਲਕੁਲ ਜੀ। ਦੇਖੋ, ਵਿਕਾਸ ਬਹੁਤ ਜ਼ਰੂਰੀ ਹੈ, ਵਿਕਾਸ ਹੋ ਰਿਹਾ, ਪਰ ਰਾਜਨੀਤੀ ਦੇ ਨਾਲ ਨਾਲ ਧਰਮ ਬਹੁਤ ਜ਼ਰੂਰੀ ਹੈ। ਜਿਸ ਪ੍ਰਕਾਰ 60 ਸਾਲਾਂ 'ਚ ਸਨਾਤਨ ਧਰਮ ਤੇ ਕਾਂਗਰਸ ਪਾਰਟੀ ਨੇ ਹਮਲੇ ਕਰਕੇ ਡੈਮੇਜ ਕੀਤਾ ਸੀ, ਉਸ ਯੁੱਗ ਪੁਰਸ਼ ਨੇ 10 ਸਾਲ 'ਚ ਸੇਵਾ ਕਰਕੇ ਉਹਨੂੰ ਦੁਬਾਰਾ ਰਿਪੇਅਰ ਕੀਤਾ ਸਨਾਤਨ ਨੂੰ, ਤੇ ਸਨਾਤਨੀ ਆਪਣਾ ਜਿਹੜਾ ਫਰਜ਼ ਹੈ ਬਖੂਬੀ ਨਿਭਾ ਰਹੇ ਆ, ਨਿਭਾ ਕੇ 415 ਸੀਟਾਂ ਨਾਲ ਉਹਨੂੰ ਦੁਬਾਰਾ ਫਿਰ ਦੇਸ਼ ਦੀ ਵਾਗਡੋਰ ਫੜਾਉਣ ਜਾ ਰਹੇ ਹਾਂ। ਤੇ ਕਾਮਨਾ ਕਰਦੇ ਹਾਂ ਵੀ ਗਿਆਨ ਵਿਆਪੀ ਦੇ ਵਿੱਚ ਤੇ ਮਥੁਰਾ ਦੇ ਵਿੱਚ ਜਿਵੇਂ ਰਾਮ ਮੰਦਿਰ ਦੀ ਸਥਾਪਨਾ ਕੀਤੀ ਹੈ, ਉਵੇਂ ਸ਼੍ਰੀ ਕ੍ਰਿਸ਼ਨ ਲੱਲਾ ਦੀ ਸਥਾਪਨਾ ਕਰਕੇ, ਭਗਵਾਨ ਸ਼ਿਵ ਦੀ ਸਥਾਪਨਾ ਕਰਕੇ ਸਾਨੂੰ ਜਿਹੜਾ ਸਾਡਾ ਸਨਾਤਨੀਆਂ ਦਾ ਗਿਫਟ ਆ ਉਹ ਦੇਣ।
ਇੱਕ ਲਾਸਟ ਸਵਾਲ ਆ ਜੀ ਵੀ ਜਿਹੜਾ ਘੜਾਮ ਵਿਖੇ ਸ਼੍ਰੀ ਰਾਮ ਮੰਦਿਰ ਕਿਹਾ ਜਾ ਰਿਹਾ, ਦੂਜੇ ਪਾਸੇ ਸ਼੍ਰੀ ਰਾਮ ਮੰਦਿਰ ਅਯੋਧਿਆ ਦਾ, ਤੁਸੀਂ ਸਨਾਤਨੀ ਹੋਣ ਦੇ ਨਾਤੇ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਡੇ ਕੋਲ ਆ, ਕੀ ਮੰਨਦੇ ਹੋ ਕਿ ਇਸ ਜਿਹੜਾ ਮੰਦਿਰ ਆ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ?
ਦੇਖੋ, ਇਹ ਨਨਿਹਾਲ ਹੈ, ਨਾਨਕੇ ਦਾਦਕਿਆਂ ਨਾਲੋਂ ਚੰਗੇ ਹੁੰਦੇ ਆ ਤੇ ਦਾਦਕੇ ਨਾਨਕਿਆਂ ਤੋਂ ਚੰਗੇ ਹੁੰਦੇ ਆ। ਇਸ ਕਰਕੇ ਜਿਹੜੇ ਨਾਨਕੇ ਆ ਉੱਥੇ ਕਿਤੇ ਨਾ ਕਿਤੇ ਵੱਡੇ ਪੱਧਰ ਤੇ ਸੈਂਟਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਤੇ ਅੱਗੋਂ ਦੇਗੀ ਵੀ, ਬਿਲਕੁਲ ਸਹਿਯੋਗੀ ਬਣ ਕੇ ਇਹ ਨਾਨਕਿਆਂ ਦਾ ਘਰ ਵੀ ਵੱਡੇ ਪੱਧਰ ਤੇ ਉਸਾਰਿਆ ਜਾਏਗਾ।
ਮੈਂ ਆਪਣੇ ਪਿੰਡ, ਸਭ ਤੋਂ ਪਹਿਲਾਂ ਤਾਂ ਬੱਤਾ ਪਿੰਡ ਹੈ ਮੇਰਾ, ਮੈਂ ਆਪਣੇ ਪਿੰਡ ਵੋਟ ਪਾ ਕੇ ਆਇਆ ਉੱਥੇ। ਸਭ ਤੋਂ ਪਿੰਡ ਮੈਂ ਆਪਣੇ ਪਿੰਡ ਸੀ। ਉਸ ਤੋਂ ਬਾਅਦ ਫਿਰ ਮੈਂ ਪੁਰ ਮੰਡੀ, ਅਡਾਣਾ, ਉਸ ਤੋਂ ਬਾਅਦ ਕਾਹਨਾਹੇੜੀ, ਦੀਵਾਨ ਵਾਲਾ ਤੇ ਬੱਲਾਂ, ਬੱਲਮਗੜ੍ਹ ਤੇ ਲਲੀਣਾ, ਬੋਲੜ, ਰਾਠੀਆਂ ਔਰ ਇੱਧਰ ਤੋਂ ਹੁੰਦਾ ਹੋਇਆ ਮੈਂ ਮਹਿਮਦਪੁਰ ਜੱਟਾਂ ਤੋਂ ਨਵਾਂ ਮਹਿਮਦਪੁਰ ਤੇ ਹੁਣ ਮੈਂ ਬਹਾਦਰਗੜ੍ਹ ਤੱਕ ਆਇਆ। ਤਕਰੀਬਨ ਮੇਰੇ ਕੋਲ ਡਾਟਾ ਹੈਗਾ ਕੁਛ 18 ਬੂਥ ਮੈਂ ਹੁਣ ਤੱਕ ਵਿਜ਼ਿਟ ਕੀਤੇ ਆ ਹਾਲੇ ਤੱਕ। ਤੇ ਹੁਣ ਤੱਕ ਜੋ ਦੇਖਿਆ ਹੈ, ਵੋਟਾਂ ਦੀ ਪਰਸੈਂਟੇਜ ਦੇਖੀਏ ਤਕਰੀਬਨ 45% ਤੱਕ ਵੋਟਾਂ ਪੈ ਚੁੱਕੀ ਹੈ। ਵੋਟਾਂ ਲੋਕਾਂ ਦਾ ਉਤਸ਼ਾਹ ਹੈਗਾ ਔਰ ਉਹਦੇ 'ਚ ਜੋ ਦੇਖਣ ਨੂੰ ਮਿਲ ਰਿਹਾ ਹੈ ਕਿ ਸਰਕਾਰ ਹੈ ਜੋ ਆਮ ਆਦਮੀ ਪਾਰਟੀ ਦੀ ਹੈ ਪੰਜਾਬ 'ਚ, ਉਸ ਦੇ ਬਾਵਜੂਦ ਵੀ ਸਾਡੀ ਕਾਂਗਰਸ ਪਾਰਟੀ ਦੇ ਜਿਹੜੇ ਵਲੰਟੀਅਰ ਹੈ, ਜਿਹੜੇ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਹੈ, ਬਹੁਤ ਵੱਡੀ ਤਾਦਾਦ ਦੇ ਵਿੱਚ ਓਪਨਲੀ ਕਾਂਗਰਸ ਦੇ ਨਾਲ ਖੜ੍ਹੇ ਹੋਏ ਨੇ ਔਰ ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੇ ਬੂਥ ਲਾਏ ਹੋਏ ਨੇ, ਉਹਨਾਂ ਦੇ ਮੁਕਾਬਲੇ ਦੇ ਵਿੱਚ ਡਟ ਕੇ ਖੜ੍ਹੇ ਹੈ। ਔਰ ਮੈਂ ਇਹਨਾਂ ਦੇ ਵਿੱਚ ਤਕਰੀਬਨ 18-20 ਬੂਥ ਜਿਨ੍ਹਾਂ 'ਤੇ ਮੈਂ ਗਿਆ, ਮੈਂ ਇਹ ਨੋਟ ਕੀਤਾ ਕਿ ਆਹ ਇਹਨਾਂ 'ਚ ਨੰਬਰ 1 'ਤੇ ਮੈਂ ਕਾਂਗਰਸ ਨੂੰ ਦੇਖ ਰਿਹਾ ਅਤੇ ਨੰਬਰ 2 'ਤੇ ਜੋ ਮੇਰਾ ਤਜਰਬੇ ਦੇ ਹਿਸਾਬ ਨਾਲ ਹੈ, ਜਿੰਨਾ ਮੇਰਾ ਐਕਸਪੀਰੀਅੰਸ ਹੈ, ਨੰਬਰ 2 'ਤੇ ਸਾਡੇ ਆਮ ਆਦਮੀ ਪਾਰਟੀ ਦਾ ਜੋ ਲੱਗ ਰਿਹਾ ਅਤੇ ਤੀਜੇ ਨੰਬਰ 'ਤੇ ਸਾਡੇ ਅਕਾਲੀ ਭਰਾ ਅਤੇ ਬੀਜੇਪੀ ਚੌਥੇ ਨੰਬਰ 'ਤੇ ਮੈਨੂੰ ਨਜ਼ਰ ਆ ਰਹੀ ਹੈ, ਜੋ ਪਿੰਡਾਂ ਦੇ ਵਿੱਚ ਜੋ ਰੁਝਾਨ ਹੁਣ ਤੱਕ ਦੇ ਨਜ਼ਰ ਆਏ ਹੈ।
ਜਿਵੇਂ ਆਪਾਂ ਗੱਲ ਕਰੀਏ, ਜਿਵੇਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆਪਾਂ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਗੱਲ ਕਰਦੇ ਆ, ਇੰਡੀਆ ਦੀ ਅਲਾਇੰਸ ਹੋਈ ਪਈ ਹੈ ਤੇ ਇਹਦੇ ਦਾ ਗੱਠਜੋੜ ਦਾ ਆਸਾਰ ਲੱਗ ਰਿਹਾ, ਕਿਵੇਂ ਦੇਖਦੇ ਹੋ?
ਦੇਖੋ, ਗੱਠਜੋੜ ਤਾਂ ਬਾਅਦ ਦੀਆਂ ਗੱਲਾਂ ਹੈ, ਸਾਡਾ ਤਾਂ ਪੰਜਾਬ ਦੇ ਨਾਲ ਤਾਲੁਕ ਹੈ। ਪੰਜਾਬ ਬਿਲਕੁਲ ਕਾਂਗਰਸ ਦੇ ਨਾਲ ਖੜ੍ਹਾ ਹੈ ਡਟ ਕੇ ਔਰ ਜੋ ਨਜ਼ਰ ਆ ਰਿਹਾ ਹੈ ਕਿ ਪੰਜਾਬ ਕਾਂਗਰਸ ਨੂੰ ਵੋਟਾਂ ਲੋਕ ਪਾ ਰਹੇ ਨੇ ਆਪ ਮੁਹਾਰੇ। ਔਰ ਜਿੰਨਾ ਕੁ ਮੇਰਾ ਹੁਣ ਸਰਵੇ ਹੈ, ਇਹ ਇੱਕ ਟਰੈਂਡ ਹੁੰਦਾ ਹੈ। ਮੇਰਾ ਤਜਰਬਾ ਇਹ ਕਹਿੰਦਾ ਹੈ ਕਿ ਮੈਂ ਵੀ 40 ਸਾਲ ਤੋਂ ਇਲੈਕਸ਼ਨ ਹੀ ਲੜ ਰਿਹਾ। ਇੱਕ ਟਰੈਂਡ ਹੁੰਦਾ, ਜਿੱਧਰ ਲੋਕ ਪੈਂਦੇ ਆ ਤਾਂ ਉਸੇ ਤਰ੍ਹਾਂ ਹੀ ਪਈ ਜਾਂਦਾ। ਇਹ ਨਹੀਂ ਹੁੰਦਾ ਕਿ ਇੱਕ ਪਿੰਡ 'ਚ ਆਹ ਹੋ ਗਿਆ ਤੇ ਅਗਲੇ 'ਚ ਕੁਛ ਹੋਰ ਹੋ ਗਿਆ, ਤੀਜੇ 'ਚ ਕੁਛ ਹੋਰ ਹੋ ਜੇ। ਇਹ ਇੱਕ ਲਾਈਨ ਹੀ ਬਣਦੀ ਹੈ। ਹੁਣ ਕਾਂਗਰਸ ਦੀ ਲੀਡ ਮੈਨੂੰ ਹਰ ਇੱਕ ਜਗ੍ਹਾ ਨਜ਼ਰ ਆ ਰਹੀ ਹੈ ਔਰ ਦੂਜੇ ਨੰਬਰ 'ਤੇ ਆਮ ਆਦਮੀ ਪਾਰਟੀ ਦਾ ਮੈਨੂੰ ਲੱਗ ਰਿਹਾ ਕਿ ਰੁਖ ਤੇ ਸਾਡੇ ਅਕਾਲੀ ਭਰਾ ਟ੍ਰੇਲਿੰਗ ਹੈ।
ਆਮ ਆਦਮੀ ਪਾਰਟੀ 13-0 ਦਾ ਨਾਰਾ ਲਾ ਰਹੀ ਹੈ, ਇਸ ਨੂੰ ਕਿਵੇਂ?
ਤੁਹਾਡੇ ਸਾਹਮਣੇ ਆ ਜਾਊਗਾ ਕੀ ਹੁੰਦਾ ਉਹ। ਇਹ ਕੁਝ ਨਹੀਂ ਹੋਣਾ ਅਜੇ, ਆਹ ਐਸਾ ਕੁਝ ਨਜ਼ਰ ਨਹੀਂ ਆ ਰਿਹਾ। ਬਾਕੀ ਰਿਜ਼ਲਟ ਦੱਸੂਗਾ ਕੀ ਹੁੰਦਾ। ਇਹ ਤਾਂ ਲੋਕਾਂ ਨੇ ਦੇਣਾ ਫਤਵਾ ਜੋ ਦੇਣਾ ਔਰ ਉਹਨਾਂ ਨੇ ਜੋ ਇਹਨਾਂ ਦੀ ਕਾਰਗੁਜ਼ਾਰੀ ਹੈ 2.5 ਸਾਲ ਦੀ, ਉਹ ਕਾਰਗੁਜ਼ਾਰੀ ਦੇ ਉੱਪਰ ਮੋਹਰ ਲਾਣੀ ਹੈ ਕਿ ਲੋਕ ਕਿੰਨੇ ਕੁ ਖੁਸ਼ ਹੈ, ਉਹ ਦੇਖਣਾ ਹੈ। ਤੇ ਨਾਲ ਹੀ ਜੋ ਅਸਲ ਜੋ ਗੱਲ ਹੈ, ਅਸੀਂ ਚਾਹੁੰਦੇ ਹਾਂ ਕਿ ਸੈਂਟਰ ਜੋ ਗੌਰਮੈਂਟ ਹੈ, ਜੋ ਬੀਜੇਪੀ ਦੀ ਸਰਕਾਰ ਹੈ, ਅਸਲ ਜੋ ਵੋਟ ਹੈ ਇਹ ਉਸ ਨੂੰ ਮੁੱਖ ਰੱਖ ਕੇ ਪਾਣੀ ਚਾਹੀਦੀ ਹੈ ਲੋਕਾਂ ਨੂੰ ਕਿ ਅਸੀਂ ਸੈਂਟਰ ਗੌਰਮੈਂਟ 'ਚ ਕਿਹਦੀ ਸਰਕਾਰ ਚਾਹੁੰਦੇ ਹਾਂ, ਕਿ ਅਸੀਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਾਹੁੰਦੇ ਹਾਂ ਜਾਂ ਕਾਂਗਰਸ ਦੀ ਸਰਕਾਰ ਜਾਂ ਇੰਡੀਆ ਅਲਾਇੰਸ ਦੀ ਸਰਕਾਰ ਚਾਹੁੰਦੇ ਹਾਂ। ਇਸ ਨੂੰ ਦੇਖ ਕੇ ਇਹ ਵੋਟ ਪਾਉਣੀ ਚਾਹੀਦੀ ਹੈ ਸਾਰਿਆਂ ਨੂੰ। ਸਾਡੇ ਵਰਕਰ ਬੜੇ ਤਕੜੇ ਵਰਕਰ ਆ, ਦੇਖਿਆ ਸਾਡੇ ਨਾਲ ਇਹ ਜਗਮਾਲ ਰਾਣਾ ਜੀ ਬਹਾਦਰਗੜ੍ਹ ਤੋਂ, ਸਾਡੇ ਬਬਲੀ ਜੀ ਬੈਠੇ ਹੈ, ਆ ਗਏ ਨੇ ਸਾਡੇ ਸਾਰੇ ਸਰਪੰਚ ਸਾਹਿਬ ਖੜ੍ਹੇ ਨੇ, ਮਲਕੀਤ ਸਿੰਘ ਜੀ ਹੈਗੇ ਨੇ ਸਾਡੇ ਸਾਰੇ, ਨੇਕਰਾਜ ਜੀ, ਆਹ ਸਰਦਾਰਾ ਸਿੰਘ ਜੀ, ਸਾਰੇ ਨੇਕਰਾਜ ਜੀ ਹੈਗੇ ਨੇ ਗੁਰੂ ਨਾਨਕ ਨਗਰ ਤੋਂ, ਹਾਂਜੀ ਫੌਜੀ ਸਾਹਿਬ, ਸਾਰੇ ਹੀ ਮਤਲਬ ਵਰਕਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਚਟਾਨ ਵਾਂਗੂ ਖੜ੍ਹੇ ਨੇ। ਔਰ ਤੁਸੀਂ ਦੇਖਿਓ ਹੁਣ ਬਹਾਦਰਗੜ੍ਹ ਦਾ ਰਿਜ਼ਲਟ ਜਿਸ ਤਰ੍ਹਾਂ ਪਹਿਲਾਂ ਹੋਇਆ ਸੀ ਨਾ, ਆਮ ਆਦਮੀ ਵੱਲ ਨੂੰ ਝੁਕਾਅ ਸੀ, ਉਸੇ ਤਰ੍ਹਾਂ ਮੈਨੂੰ ਕੁਝ ਉਲਟ ਨਜ਼ਰ ਆ ਰਿਹਾ ਹੁਣ, ਸ਼ਾਇਦ ਉਹ ਆਪਣਾ ਕਾਂਗਰਸ ਵੱਲ ਨੂੰ ਝੁਕਾਅ ਕਾਂਗਰਸ ਦਾ ਹੋਵੇ ਵਰਕਰ।